ਧਰਤੀ ਦੇ ਹੇਠਲਾ ਪਾਣੀ ਆ, ਉਹਦਾ ਜਿਹੜਾ ਪੱਧਰ ਹੈ ਉਹ ਨੀਵਾਂ ਹੀ ਹੁੰਦਾ ਜਾ ਰਿਹਾ ਹੈ। ਇਸ ਵਾਰ ਝੋਨੇ ਦਾ ਜਿਹੜਾ ਰਕਬਾ ਹੈ, ਕਿਉਂ ਨਾ ਇਹਨੂੰ ਆਪਾਂ ਘੱਟ ਕਰਿਆ, ਥੋੜ੍ਹਾ ਘੱਟ ਕਰੀਏ ਖੇਤਰਫਲ। ਸਰਕਾਰਾਂ 'ਤੇ ਤਾਂ ਦੇਖੋ ਵੀ ਹੋਰ ਨਹੀਂ ਮਸਲੇ ਲੋਟ ਆ ਰਹੇ, ਜੇ ਕਿਤੇ ਪਾਣੀ ਵਾਲਾ ਹੋ ਗਿਆ ਤਾਂ ਮਿੱਤਰੋ ਵੀ ਇਹ ਇਹਨਾਂ 'ਤੇ ਜਮ੍ਹਾਂ ਹੀ ਲੋਟ ਆਉਣਾ। ਸੋ ਜਿਹੜਾ ਹੁਣ ਇਹ 'ਤੇ ਆਉਣੇ ਵਾਲਾ ਟਾਈਮ ਹੈ ਨਾ, ਉਹ ਅੱਗੇ ਖਤਰਨਾਕ ਹੈ। ਵੀ ਜੇ ਤੁਸੀਂ ਮੇਰੀ ਮੰਨੋ ਤਾਂ ਤੁਸੀਂ ਐਂ ਕਰੋ, ਹੌਲੀ ਦੇ ਕੇ ਅੱਖ ਬਚਾ ਕੇ ਵੀ ਇੱਥੇ ਤੇ ਨਿਕਲ ਦਿਓ, ਤੇ ਬਲਦੀ ਬਲਦੀ ਲੱਕੜੀ ਪੈਣੀ ਆ। ਉਹ ਜੀ ਕਹਿੰਦਾ ਰਾਜੇ ਨੇ ਜਦੇ ਚਾੜ੍ਹ ਦੇਣਾ ਸਿਪਾਹੀਆਂ ਨੂੰ ਹੁਕਮ ਵੀ ਆ ਜਿਹੜੇ ਬੈਠੇ ਨੇ ਨਾ, ਆ ਜਿਹੜੇ ਬਾਂਦਰ ਬੈਠੇ ਆ, ਮਾਰ ਮਾਰ ਕੇ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਇੱਕ ਬੜੇ ਮਹੱਤਵਪੂਰਨ ਗੱਲ ਦੀ ਜੋ ਸਮਝਾਂ ਮੈਂ ਚਲੋ ਤੁਹਾਡੇ ਨਾਲ ਕਰਦੇ ਹਾਂ। ਸੋ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਹੁਣ ਜਿਹੜਾ ਦਿਨੋਂ ਦਿਨ ਹੈ ਧਰਤੀ ਦੇ ਹੇਠਲਾ ਪਾਣੀ ਹੈ, ਉਹਦਾ ਜਿਹੜਾ ਪੱਧਰ ਹੈ ਉਹ ਨੀਵਾਂ ਹੀ ਹੁੰਦਾ ਜਾ ਰਿਹਾ ਹੈ। ਸੋ ਅਤੇ ਦੂਜਾ ਹੈਗਾ ਹੁਣ ਝੋਨੇ ਦਾ ਉੱਪਰ 'ਤੇ ਸੀਜ਼ਨ ਆ ਗਿਆ ਅਤੇ ਇਸ ਵਾਰ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ। ਆਪਾਂ ਦੇਖੇ ਰਹੇ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਜਿਹੜੀ ਗਰਮੀ ਆ ਉਹ ਬਹੁਤ ਜ਼ਿਆਦਾ ਆ। ਸੋ ਪਹਿਲਾਂ ਦਸ ਜੂਨ ਤੋਂ ਸਟਾਰਟ ਕਰਦੇ ਹੁੰਦੇ ਤੇ ਝੋਨਾ, ਸੋ ਮੀਂਹ ਵੀ ਨਹੀਂ ਪੈ ਰਹੇ। ਸੋ ਜਿੱਥੋਂ ਤੱਕ ਹੋ ਸਕੇ, ਪਹਿਲੀ ਗੱਲ ਤਾਂ ਇਹ ਵੀ ਜਿਹੜਾ ਇਸ ਵਾਰ ਝੋਨੇ ਦਾ ਜਿਹੜਾ ਰਕਬਾ ਏ, ਕਿਉਂ ਨਾ ਇਹਨੂੰ ਆਪਾਂ ਘੱਟ ਕਰਿਆ, ਥੋੜ੍ਹਾ ਘੱਟ ਕਰੀਏ ਖੇਤਰਫਲ, ਤਾਂ ਕਿ ਜਿਹੜਾ ਧਰਤੀ ਦੇ ਹੇਠਲਾ ਪਾਣੀ ਆ ਕੁਛ ਹੱਦ ਤੱਕ ਉਹ ਬਚਿਆ ਜਾ ਸਕੇ, ਜਾਂ ਆਪਾਂ ਥੋੜ੍ਹਾ ਇਹਨੂੰ ਲੇਟ ਕਰ ਲਈਏ। ਹੋਰ ਜਿੱਕਣਾ ਦਸ ਜੂਨ 'ਤੇ ਲਾਉਂਦੇ ਆ ਤਾਂ ਹੋ ਸਕੇ ਤਾਂ ਉਹ ਵੀਹ ਤੋਂ ਜਾਂ ਪੱਚੀ ਤੋਂ ਜਦ ਜਦ ਜੇ ਬਰਸਾਤ ਹੋ ਗਈ ਤਾਂ ਜਦ ਤੇ ਜਦੇ ਮਾਰ ਕੇ ਕਹਾਣ ਅਤੇ ਉਹ ਲਾ ਦਿਓ। ਜਿਵੇਂ ਕਿ ਆਪਾਂ ਨੂੰ ਪਤਾ ਜਿਹੜਾ ਧਰਤੀ ਹੇਠ ਵਾਲਾ ਪਾਣੀ ਹੈ ਨਾ, ਉਹਦਾ ਜਿਹੜਾ ਪੱਧਰ ਹੈ ਬੜਾ ਹੇਠਾਂ ਚਲੇ ਗਿਆ। ਸੋ ਆਉਣੇ ਵਾਲੇ ਸਾਲਾਂ ਦੇ ਵਿੱਚ ਸਾਨੂੰ ਪਾਣੀ ਦੀ ਘਾਟ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਸ 'ਤੇ ਹੁਣ ਆਪਾਂ ਦੂਰ-ਅੰਦੇਸ਼ੀ ਦੇ ਨਾਲ ਕੰਮ ਲਈਏ। ਚਲੋ ਜੇ ਆਪਾਂ ਨੇ ਬਿਲਕੁਲ ਤਾਂ ਹੈ ਨਾ ਬੰਦ ਨਹੀਂ ਕਰ ਸਕਦੇ ਜੀਰੀ, ਕਿਉਂਕਿ ਲਗਭਗ ਅੱਸੀ ਨੱਬੇ ਪਰਸੈਂਟ ਜਿਹੜੇ ਆਪਣਾ ਜਿਹੜੇ ਤੇ ਉਹ ਕਿਸਾਨ ਹੈ, ਉਹਦਾ ਸਾਰਾ ਜਿਹੜਾ ਖਰਚਾ ਪਾਣੀ ਝੋਨੇ ਔਰ ਕਣਕ ਦੇ ਖੇਤੀਬਾੜੀ ਦੇ ਸਿਰ ਪਰੇ ਚੱਲਦਾ ਹੈ। ਸੋ ਜਾਂ ਤਾਂ ਕੋਈ ਹੋਰ ਫਸਲ ਬੀਜੀਏ, ਪਰ ਇਵੇਂ ਆ ਵੀ ਜਿਹੜੀ ਸਰਕਾਰ ਹੈ ਉਹ ਵੀ ਨਹੀਂ ਦੇ ਰਹੀ ਕੋਈ, ਜਾਂ ਸਰਕਾਰ ਨੂੰ ਵੀ ਚਾਹੀਦਾ ਵੀ ਕੋਈ ਝੋਨੇ ਦਾ ਜਿਹੜਾ ਬਦਲ ਹੈ ਉਹਦੇ ਝੋਨੇ ਦਾ ਬਦਲ ਦੇਵੇ, ਕੋਈ ਹੋਰ ਜਿਹੜੀ ਫਸਲ ਹੈ ਉਹ ਐਮ ਐਸ ਪੀ 'ਤੇ ਚੱਕੇ ਉਹ।
ਸੋ ਦੇਖੋ ਵੀ ਜਿਹੜੇ ਸਰਕਾਰਾਂ ਦੇ ਜਾਂ ਹੋਰ ਹੁੰਦੇ, ਇਹ ਤਾਂ ਕੰਮ ਬੜੇ ਲੰਬੇ ਹੁੰਦੇ ਆ। ਮੇਰੇ ਹਿਸਾਬ ਦੇ ਵਿੱਚ ਵੀ ਜਾਂ ਸਾਨੂੰ ਕਿਸੇ ਦੀ ਉਮੀਦ ਪਰ ਰਹਿਣਾ ਵੀ ਨਹੀਂ ਚਾਹੀਦਾ, ਕਿਉਂਕਿ ਐਂ ਆ ਸਰਕਾਰਾਂ 'ਤੇ ਤਾਂ ਦੇਖੋ ਵੀ ਹੋਰ ਨਹੀਂ ਮਸਲੇ ਲੋਟ ਆ ਰਹੇ। ਜੇ ਕਿਤੇ ਪਾਣੀ ਵਾਲਾ ਹੋ ਗਿਆ ਤਾਂ ਮਿੱਤਰੋ ਵੀ ਇਹ ਇਹਨਾਂ 'ਤੇ ਜਮ੍ਹਾਂ ਹੀ ਲੋਟ ਆਉਣਾ। ਸੋ ਇਹਨੂੰ ਦੇਖਦੇ ਹੋਏ ਸਾਨੂੰ ਹੁਣ ਦੂਰ ਅੰਦੇਸ਼ੀ ਤੋਂ ਕੰਮ ਲੈਣੇ ਦੀ ਬੜੀ ਜ਼ਿਆਦਾ ਜ਼ਰੂਰਤ ਹੈ। ਅੱਛਾ, ਵੀ ਕਿਉਂ ਆਪਾਂ ਨੂੰ ਦੂਰਦਰਸ਼ੀ 'ਤੇ, ਹੁਣ ਕਈਆਂ ਦੇ ਦਿਮਾਗ ਵਿੱਚ ਆਉਂਦੇ ਹੋਣ ਸਵਾਲ ਵੀ ਜੇ ਅਸੀਂ ਕਾਹਤੇ ਅਸੀਂ ਉਹ ਕਾਹਤੇ ਦੂਰਦਰਸ਼ੀ 'ਤੇ ਕੰਮ ਲਈਏ, ਬਾਕੀਆਂ ਦਾ ਵੀ ਤਾਂ ਕਿਤੇ ਨਾ ਕਿਤੇ ਕੋਈ ਫਰਜ਼ ਬਣਦਾ ਹੈ ਜਿਹੜੇ ਹੋਰ ਪਾਣੀ ਖਰਾਬ ਕਰ ਰਹੇ ਆ। ਬਿਲਕੁਲ ਇਹ ਗੱਲ ਤੁਹਾਡੀ ਇਹ ਵੀ ਜਾਇਜ਼ ਹੈ ਵੀ ਬਾਕੀ ਵੀ ਦੇਖਾਂ, ਪਰ ਐਂ ਆ ਵੀ ਜਿਹੜਾ ਦੂਰਦਰਸ਼ੀ ਤੋਂ ਜਿਹੜਾ ਬੰਦਾ ਕੰਮ ਲੈਂਦਾ ਹੈ, ਹੋਰ 'ਚ ਬਚੇ ਨਾ ਬਚੇ, ਉਹ ਜ਼ਰੂਰ ਬਚ ਜਾਂਦਾ। ਲਓ ਇੱਕ ਇਹਨੂੰ ਦੇਖਦੇ ਇੱਕ ਮੇਰੇ ਦਿਮਾਗ ਦੇ ਵਿੱਚ ਗੱਲ ਯਾਦ ਆ ਗਈ ਕਿ ਦੂਰਦਰਸ਼ੀ ਤੋਂ ਕੰਮ ਲੈਣਾ ਕਿਉਂ ਜ਼ਰੂਰੀ ਆ। ਇੱਕ ਰਾਜਾ ਹੁੰਦਾ ਹੈ ਜੀ, ਰਾਜੇ ਨੂੰ ਬੜਾ ਜਿਹੜੇ ਪਸ਼ੂ ਪੰਛੀ ਹੁੰਦੇ ਉਹਨੂੰ ਰੱਖਣੇ ਦਾ ਸ਼ੌਂਕ ਹੁੰਦਾ। ਤਾਂ ਉਹ ਰਾਜੇ ਨੇ ਹਰ ਤਰ੍ਹਾਂ ਦੇ ਜਾਨਵਰ ਰੱਖੇ ਵੇ ਹੁੰਦੇ। ਉਹਨਾਂ ਵਾਸਤੇ ਨਾ ਇੱਕ ਅਲੱਗ ਰਾਜ ਮਹਿਲ ਦੇ ਨਾਲ ਅਲੱਗ ਇੱਕ ਬਣਾਇਆ ਵਾ ਹੁੰਦਾ ਅਤੇ ਇੱਕ ਰਸੋਈਆ ਹੁੰਦਾ, ਜਿਹਦਾ ਕੰਮ ਕਿ ਉਹਨਾਂ ਦੀ ਜਾਨਵਰਾਂ ਦੀ ਸੰਭਾਲ ਕਰਨਾ, ਘੋੜਿਆਂ ਦੀ ਜਾਂ ਜਿਹੜੇ ਹੋਰ ਵਿੱਚ ਬਾਂਦਰ, ਬਿੱਲੇ, ਕੁੱਤੇ ਜਿਹੜੇ ਵੀ ਲਾ ਲਓ ਤੁਸੀਂ, ਉਹ ਸਾਰੇ ਰੱਖੇ ਵੇ ਆ। ਉਹਦਾ ਮੇਨ ਕੰਮ ਉਹਦਾ ਵੀ ਉਹਦੀ ਸੰਭਾਲ ਕਰਨਾ ਅਤੇ ਬੜਾ ਵਧੀਆ ਚੱਲ ਰਿਹਾ ਤਾ। ਸੋ ਬਾਂਦਰ ਇੱਕ ਨਾ ਜਿਹੜਾ ਬਾਂਦਰਾਂ ਦਾ ਸਰਦਾਰ ਤਾ, ਉਹ ਕਾਫੀ ਦਿਨਾਂ ਤੋਂ ਇਹ ਦੇਖ ਰਿਹਾ ਤਾ ਬਈ ਇੱਕ ਭੇਡੂ ਜਾਂਦਾ, ਉਹ ਅੱਖ ਬਚਾ ਕੇ ਰਸੋਈ ਦੇ ਵਿੱਚ ਜਾ ਕੇ ਵੜ ਜਾਂਦਾ ਅਤੇ ਕੁਛ ਸਮਾਨ ਖਾ ਲੈਂਦਾ ਅਤੇ ਕੁਛ ਖਿੰਡਾ ਦਿੰਦਾ ਹੈ। ਤਾਂ ਦੋ ਤਿੰਨ ਵਾਰ ਉਹਦੀ ਰਸੋਈਏ 'ਤੇ ਕਟਾਈ ਵੀ ਹੋ ਲਈ ਚੰਗੀ, ਪਰ ਉਹ ਇਹਦੇ ਬਾਵਜੂਦ ਵੀ ਉਹ ਬਾਜ਼ ਨਹੀਂ ਤਾ ਰਿਹਾ। ਤਾਂ ਜੀ ਉਹਨੇ ਬਾਂਦਰਾਂ ਦੀ ਜਿਹੜੇ ਹੈਗੇ ਤੇ ਆਪਣੀ ਕੈਟਾਗਰੀ ਦੇ, ਉਹਨਾਂ ਦੀ ਮੀਟਿੰਗ ਬੁਲਾਈ ਉਹਨੇ ਅਤੇ ਉਹਨਾਂ ਨੂੰ ਕਿਹਾ, ਕਹਿੰਦਾ ਵੀ ਦੇਖੋ ਵੀ ਹੁਣ ਆਪਣਾ ਜਿੰਨੀਆਂ ਆਪਾਂ ਮੌਜਾਂ ਮਾਣ ਲਈਆਂ ਰਾਜ ਮਹਿਲ ਦੇ ਵਿੱਚ ਰਹਿ ਕੇ ਇੱਥੇ ਰਾਜੇ ਕੋਲ ਵੀ ਮਾਣ ਲਈਆਂ ਵੀ, ਪਰ ਜਿਹੜਾ ਹੁਣ ਇਹ 'ਤੇ ਆਉਣੇ ਵਾਲਾ ਟਾਈਮ ਹੈ ਨਾ, ਉਹ ਅੱਗੇ ਖਤਰਨਾਕ ਹੈ। ਵੀ ਜੇ ਤੁਸੀਂ ਮੇਰੀ ਮੰਨੋ ਤਾਂ ਤੁਸੀਂ ਐਂ ਕਰੋ, ਹੌਲੀ ਦੇ ਕੇ ਅੱਖ ਬਚਾ ਕੇ ਵੀ ਇੱਥੇ ਤੋਂ ਨਿਕਲ ਦਿਉ। ਤਾਂ ਜਿਹੜੇ ਦੂਜੇ ਬਾਂਦਰ ਤੇ ਬੜੇ ਹੈਰਾਨ ਹੋਏ, ਕਹਿੰਦੇ ਵੀ ਉਰੇ ਅਸੀਂ ਚੰਗੇ ਖਾਂਦੇ ਪੀਂਦੇ ਆ, ਵੀ ਇਹ ਵੀ ਤੇਰੇ ਦਿਮਾਗ ਵਿੱਚ ਫਰਕ ਲੱਗਦਾ ਵੀ ਇੱਥੇ ਤੇ ਜਾ ਕੇ ਛੱਡ ਕੇ ਉਰੇ ਦੇ ਜਿਹੜਾ ਅਸੀਂ ਕੀਮਤੀ ਚੀਜ਼ਾਂ ਖਾਂਦੇ ਵਧੀਆ, ਅਤੇ ਜੰਗਲ ਮਾ ਜਾ ਕੇ ਘਾਹ ਫੂਸ ਪੱਤੇ ਖਾਈਏ, ਉਹਦੇ ਨਾਲ ਤੇ ਤਾਂ ਇਹ ਤੇ ਬੜੀ ਮੂਰਖਤਾ ਕਿਆ ਹੋਊਗੀ। ਚਲੋ ਜੀ ਉਹਨਾਂ ਨੇ ਕਿਹਾ ਅਤੇ ਉਹ ਬਾਂਦਰ ਸੁਣਦਾ ਰਿਹਾ। ਤਾਂ ਜੀ ਉਹਨੇ ਕਿਹਾ ਵੀ, ਕਹਿੰਦਾ ਵੀ ਉਹ ਜਿਹੜਾ ਇੱਕ ਭੇਡੂ ਹੈ ਨਾ, ਵੀ ਮੈਂ ਕਈ ਦਿਨਾਂ 'ਤੇ ਦੇਖ ਰਿਹਾ, ਉਹਨੇ ਅੱਖ ਬਚਾ ਕੇ ਜਾਣਾ ਰਸੋਈ ਦੇ ਵਿੱਚ, ਕੁਛ ਸਮਾਨ ਖਾਣਾ ਅਤੇ ਜਿੰਨਾ ਖਾਣਾ ਉਹਦੇ ਨਾਲ ਤੇ ਜ਼ਿਆਦਾ ਉਹਨੇ ਉੱਥੇ ਜਾ ਕੇ ਸਮਾਨ ਉਹ ਖੜਾ ਦੇਣਾ ਹੈ ਖਾ ਕੇ। ਤਾਂ ਕਹਿੰਦਾ ਦੋ ਤਿੰਨ ਵਾਰ ਖਟਾਈ ਹੋ ਲਈ ਉਹਦੀ, ਅਤੇ ਰਸੋਈਆ ਬੜਾ ਅੱਕਿਆ ਫਿਰਦਾ ਉਹ 'ਤੇ ਵੀ ਕਿਸੇ ਦਿਨ ਇਹ ਹੋਣਾ, ਰਸੋਈਏ ਨੇ ਅੱਕੇ ਵੇ ਨੇ ਉਹਦੀ ਬਲਦੀ ਬਲਦੀ ਸਿੱਟਣੀ ਆ ਉਹਦੇ ਡਾਂਗ ਅੱਗ ਮਾ 'ਤੇ, ਜਿਹਨੂੰ ਲਾਈ ਮੈਂ ਹੁੰਦੀਆਂ ਰਸੋਈਆਂ ਦੇਗੀਆਂ ਥੱਲੇ, ਵੀ ਉਹਦੇ ਬਲਦੀ ਬਲਦੀ ਲੱਕੜੀ ਪੈਣੀ ਆ ਭੇਡੂ 'ਤੇ, ਅਤੇ ਜਿੰਨੇ ਭੇਡੂ ਦੇ ਵਾਲ ਹੈ ਅਤੇ ਅੱਗ ਉਹਨੇ ਫੜਨੀ ਆ ਬਹੁਤ ਛੇਤੀ, ਅਤੇ ਅੱਗ ਲੱਗਦੀ ਸਾਰ ਉਹਨੇ ਭੱਜਣਾ ਬਾੜੇ ਵਿੱਚ ਨੂੰ। ਵੀ ਫਿਰ ਕਹਿੰਦਾ ਬਾੜੇ ਜਿਹੜਾ ਘੋੜਿਆਂ ਵਾਸਤੇ ਰੱਖਿਆ ਵਾ ਹੈਗਾ ਘਾਹ ਜਾਂ ਜਿਹੜੇ ਹੋਰ ਹੈ ਭੇਡੂ, ਉਹਨਾਂ ਨੂੰ ਲਾਉਣੀ ਉਹਨੇ ਅੱਗ, ਭੇਡੂ ਨੂੰ ਅੱਗ ਲਾਉਣੀ ਅਤੇ ਘੋੜੇ ਦੇ ਜਿਹੜੇ ਰੱਖੇ ਵੇ ਹੈ ਮੂਹਰੇ ਕੱਖ, ਉਹਨਾਂ ਨੂੰ ਵੀ ਅੱਗ ਪੈ ਜਾਣੀ ਹੈ, ਤਾਂ ਘੋੜਿਆਂ ਨੇ ਵੀ ਜਾਣਾ ਝੁਲਸ। ਤਾਂ ਕਰਕੇ ਵੀ ਸਾਰੇ ਉੱਥੇ ਤੇ ਮਰੂੰਗੇ, ਵੀ ਤਾਂ ਕਰਕੇ ਵੀ ਇੱਥੇ ਤੇ ਹੁਣ ਨਿਕਲਣਾ ਹੀ ਚੰਗਾ ਏ। ਲਓ ਜੀ, ਬਾਂਦਰ ਕਹਿੰਦੇ ਕੋਈ ਗੱਲ ਨਹੀਂ, ਆਪਾਂ ਤਾਂ ਮਾਂ ਨੇ ਟਪੂਸੀਆਂ ਕੰਧਾਂ ਪਰ, ਕਹਿੰਦਾ ਫਿਰ ਵੀ ਵੀ ਫਿਰ ਵੀ ਬਚ ਨਹੀਂ ਹੋਣਾ ਹੈ। ਵੀ ਉਹ ਤੋਂ ਬਾਅਦ ਕਿਆ ਹੋਣਾ ਨਾ, ਵੀ ਜਦ ਰਾਜੇ ਦੇ ਘੋੜੇ ਆ ਕੀਮਤੀ ਅਤੇ ਉਹਨੇ ਬੁਲਾਉਣੇ ਹਕੀਮ ਵੀ ਕਰੋ ਜੀ ਇਹਨਾਂ ਦੀ ਮੱਲ੍ਹਮ ਪੱਟੀ। ਅਤੇ ਮੱਲ੍ਹਮ ਪੱਟੀ ਦੇ ਵਿੱਚ ਉਹਨਾਂ ਨੇ ਕਹਿਣਾ ਵੀ ਜਿਹੜੀ ਘੋੜਿਆਂ ਦੇ ਜ਼ਖਮ ਹੋ ਗਏ ਨਾ ਅੱਗ ਦੇ ਨਾਲ ਸੜ ਕੇ, ਇਹਨਾਂ ਨੂੰ ਜੇ ਛੇਤੀ ਠੀਕ ਕਰਨਾ ਹੈ ਤਾਂ ਜਿਹੜੇ ਬਾਂਦਰਾਂ ਦੀ ਚਮੜੀ ਦਾ ਲੇਪ ਲੱਗਣਾ ਇਹਦੇ ਪਰ। ਉਹ ਜੀ ਕਹਿੰਦਾ ਰਾਜੇ ਨੇ ਜਦੇ ਚਾੜ੍ਹ ਦੇਣਾ ਸਿਪਾਹੀਆਂ ਨੂੰ ਹੁਕਮ ਵੀ ਆਹ ਜਿਹੜੇ ਬੈਠੀ ਜਾਂਦੇ ਨਾ, ਆਹ ਜਿਹੜੇ ਬਾਂਦਰ ਬੈਠੇ ਆ, ਮਾਰ ਮਾਰ ਕੇ ਇਹਦੀ ਤੜ ਤਾਰੋ ਚਮੜੀ ਅਤੇ ਹਕੀਮ ਨੂੰ ਜਾ ਕੇ ਦਿਓ। ਅਤੇ ਕਹਿੰਦਾ ਵੀ ਇਸ ਕਰਕੇ ਵੀ ਵਿੱਚ ਆਪਾਂ ਨੇ ਵੀ ਬੰਨੇ ਜਾਣਾ, ਮਰੂੰਗੇ, ਇਕੱਲਾ ਭੇਡੂ ਸਾਰਿਆਂ ਨੂੰ ਹੱਥ ਕਰਕੇ ਲਾਊਂਗਾ, ਵੀ ਖਿਸਕ ਲਓ ਇੱਥੇ ਤੇ। ਲਓ ਜੀ, ਕੁਛ ਕੁ ਤਾਂ ਜਿਹੜੇ ਹੈਗੇ ਤੇ ਬਾਂਦਰ ਦੀ ਗੱਲ ਮੰਨ ਗਏ ਜਿਹੜੇ ਸਿਆਣੇ ਬੰਦੇ ਤੇ, ਕੁਛ ਦਸ ਪੰਦਰਾਂ ਕੁ ਤੀ ਉਹਨਾਂ ਵਿੱਚ ਤੇ ਮੰਨੀ, ਬਾਕੀ ਨੇ ਤਾਂ ਗਾਲਾਂ ਕੱਢੀਆਂ, ਕਹਿੰਦੇ ਵੀ ਐਵੇਂ ਸਾਲਾ ਬਕਵਾਸ ਮਾਰਦਾ ਇਹ। ਲਓ ਜੀ, ਅਜੇ ਦਸ ਕੁ ਦਿਨ ਹੋਏ ਤੇ ਦਸ ਪੰਦਰਾਂ ਤਾਂ ਨਿਕਲ ਲਏ ਤੇ ਬਾਂਦਰ ਜੰਗਲ ਨੂੰ ਅੱਖ ਬਚਾ ਕੇ। ਅਤੇ ਜੀ ਹੁਣ ਉਹ ਤੋਂ ਬਾਅਦ ਵਿੱਚ ਕਿਆ ਹੋਇਆ ਨਾ, ਦਸ ਪੰਦਰਾਂ ਦਿਨ ਹੋਏ ਅਤੇ ਉਹਨਾਂ ਨੂੰ ਮਿਲ ਗਈ ਖਬਰ ਵੀ ਕਹਿੰਦੇ ਭੇਡੂ ਨੇ ਇਕੱਲੇ ਨੇ ਹੱਥ ਕਰਕੇ ਸਾਰੇ ਜਾਨਵਰ ਲੈ ਲਏ ਅਤੇ ਬਲਦੀ ਬਲਦੀ ਲੱਕੜੀ ਉਹਦੇ ਪਈ। ਸੋ ਹੁਣ ਜਿਹੜੇ ਉੱਥੇ ਦੇੜ ਹੋ ਰਹੀ ਸੀ ਚਮੜੀ ਬਾਂਦਰਾਂ ਦੀ ਘੋੜਿਆਂ ਦੇ ਲੇਪ ਵਾਸਤੇ, ਤਾਂ ਉਹ ਬੈਠੇ ਸੋਚ ਰਹੇ ਤੇ ਜਿਹੜੇ ਇਹਦੀ ਵਾਰੀ ਲਾਏ ਵੇ ਤੇ ਲਾਈਨ ਦੇ ਵਿੱਚ ਵੀ ਹੁਣ ਭੱਜੋ, ਕਿੱਧਰ ਨੂੰ ਭੱਜਦੇ ਆ, ਹੁਣ ਤਾਂ ਭੱਜਣੇ ਦੇਣੇ ਰਾਜੇ ਨੇ। ਉਹ ਕਹਿੰਦਾ ਬਾਂਦਰ ਹੋਰ ਫੜ ਲਵਾਂਗੇ ਆਪਾਂ ਜੰਗਲ ਮਾ ਤੇ ਜਿਹੜੇ ਆਪਣੇ ਕੋਲ ਬੈਠੇ ਇਹਨਾਂ ਦੀ ਇਹਨਾਂ ਦੀ ਪਹਿਲਾਂ ਚਮੜੀ ਉਤਾਰ ਦਿੰਦੇ ਆ। ਸੋ ਇਹ ਹੁੰਦੀ ਹੈ ਵੀ ਦੂਰਦਰਸ਼ੀ, ਜੇ ਅਸੀਂ ਹੁਣ ਤੇ ਸੋਚੂਗੇ ਆਉਣੇ ਵਾਲਾ ਜਿਹੜਾ ਸਾਡਾ ਭਵਿੱਖ ਹੈ, ਜਿਹੜਾ ਸਾਡੇ ਨਾਲ ਦਸ ਮਤਲਬ ਮਹੀਨਾ ਜਾਂ ਦੋ ਸਾਲ ਜਾਂ ਤਿੰਨ ਸਾਲ ਬਾਅਦ ਹੋਣਾ, ਸੋ ਸਾਨੂੰ ਹੁਣ 'ਤੇ ਹੀ ਉਹਨੂੰ ਬੜਾ ਦੇਖ ਕੇ ਚੱਲਣਾ ਚਾਹੀਦਾ ਹੈ। ਸੋ ਇਹ ਨਾ ਹੋਵੇ ਵੀ ਕਿਤੇ ਬਾਂਦਰ ਵਾਲਾ ਕੰਮ ਹੋਵੇ। ਚਲੋ ਇਹ ਤਾਂ ਵੈਸੇ ਕਹਾਣੀ ਇੱਕ ਐਗਜ਼ਾਮਪਲ ਤੀ ਸਮਝਾਉਣ ਵਾਸਤੇ ਵੀ ਕਿਉਂ ਜਿਹੜੀ ਦੂਰ-ਅੰਦੇਸ਼ੀ ਹੈ ਇਹ ਸਾਡੇ ਵਾਸਤੇ ਜਾਂ ਸਾਰਿਆਂ ਵਾਸਤੇ ਜ਼ਰੂਰੀ ਹੈ। ਉਮੀਦ ਕਰਦੇ ਹਾਂ। ਹਾਂ, ਦੇਖੋ ਜੀ ਵੀ ਕਿਵੇਂ ਉਹ ਆਪਣੇ ਦੂਰਦਰਸ਼ੀ ਦੀ ਵਰਤੋਂ ਕਰਕੇ ਉਹ ਆਪਣੀ ਜਾਨ ਬਚਾ ਗਏ, ਉਹ ਬਚ ਗਏ। ਅਤੇ ਜ ਦੇਖੋ ਜਿਹਨਾਂ ਨਹੀਂ ਮੰਨੀ ਤੀ ਗੱਲ, ਜਿਹੜੇ ਕਹਿੰਦੇ ਤੇ ਬਈ ਦੇਖੀ ਜਾਊਗੀ ਜਿਹੜੀ ਹੋਊਗੀ, ਫਿਰ ਉਹਦੀ ਚਮੜੀ ਉਧੜੀ। ਜਿਹੜਾ ਪਾਣੀ ਦੀ ਸਮੱਸਿਆ ਆਉਣ ਦਾ ਖਤਰਾ ਆਉਣ ਵਾਲੇ ਟਾਈਮ ਵਿੱਚ ਆਉਣ ਵਾਲਾ, ਸੋ ਆਪਾਂ ਹੁਣ ਤੇ ਦੂਰਦਰਸ਼ੀ 'ਤੇ ਕੰਮ ਲਈਏ ਅਤੇ ਜਮਾਂ ਬੰਦ ਤਾਂ ਨਹੀਂ ਕਰ ਸਕਦੇ, ਕਿਉਂਕਿ ਇਹ ਗੱਲ ਕਿਸੇ ਨੇ ਮੰਨਣੀ ਵੀ ਨਹੀਂ ਹੈਗੀ। ਅਤੇ ਸੋ ਇਹਨੂੰ ਥੋੜ੍ਹਾ ਬਹੁਤ ਆਪਾਂ ਘੱਟ ਕਰੀਏ ਜਾਂ ਅੱਗੇ ਪਿੱਛੇ ਲਾਈਏ ਝੋਨਾ, ਜਾਂ ਮੀਂਹ ਨੂੰ ਥੋੜ੍ਹਾ ਉਡੀਕੀਏ। ਸੋ ਜੇ ਗੱਲ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਗਾਹਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਦੇਖੋ ਸਬਸਕ੍ਰਾਈਬ ਕਰਿਓ ਚਾਹੇ ਨਾ ਕਰਿਓ, ਜੇ ਗੱਲ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜੇ ਤੁਹਾਨੂੰ ਜਿਹਨੂੰ ਲੱਗਦਾ ਵੀ ਭੇਜਣੀ ਚਾਹੀਦੀ, ਕੁਛ ਪਾਣੀ ਦਾ ਬਚਾਓ ਕਰਿਆ ਜਾ ਸਕਦਾ ਹੈ। ਸੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਦਿਨ ਕਿਸੇ ਹੋਰ ਗੱਲਬਾਤ ਨਾਲ। ਸੋ ਬੜੀ ਜ਼ਰੂਰੀ ਗੱਲ ਤੀ ਸੁਣਿਆ, ਚਲੋ ਤੁਹਾਡੇ ਨਾਲ ਸਾਂਝੀ ਕਰੀਏ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।